ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਤੁਹਾਨੂੰ ਦਿਖਾਉਣਾ ਗਊ ਇੱਕ। ਇਹ ਗਊ ਦੇ ਯਾਰ ਨਾ ਥਣ ਵਿੱਚ ਵੀਰੇ ਟਿਊਮਰ ਹੋ ਗਿਆ ਸੀਗਾ ਤੇ ਬਹੁਤ ਵੱਡੀ ਗੰਢ ਹੋ ਗਈ ਸੀ, ਵਿਚਾਲੇ ਵੀ ਹੋ ਗਈ ਸੀ ਤੇ ਜਿਹਨੂੰ ਆਪਾਂ ਕਹਿੰਦੇ ਮੂੰਹ ਛੜੀ ਹੋ ਗਈ, ਮੂਹਰੇ ਵੀ ਹੋ ਗਈ ਸੀ ਤੇ ਵਿੱਚੋਂ ਇਹਦੇ ਖੂਨ ਦੇ ਬੁੱਤ ਜਿਹੇ ਵੀ ਆਉਣ ਲੱਗ ਗਏ ਸੀ ਮਾੜੇ ਮਾੜੇ, ਕਿਉਂਕਿ ਉਹ ਜ਼ਿਆਦਾ ਦੱਬੀ ਜਾਂਦੇ ਤੇ ਹੈ ਨਾ, ਉਹਦੇ ਕਰਕੇ ਆਉਣ ਲੱਗ ਗਏ ਸੀਗੇ। ਤੇ ਇਹਦਾ ਹੱਲ ਵੀਰੇ ਕੀਤਾ ਆਪਣੇ ਕੀ ਆ, ਇਹਦਾ ਹੱਲ ਵੀਰੇ ਆਪਰੇਸ਼ਨ ਹੱਲ ਸੀਗਾ। ਪਹਿਲਾਂ ਵੀ ਸੂਈ ਸਾਈਆਂ ਮਾਰੀ ਨੇ ਇਹਦੇ, ਕੋਈ ਗੱਲ ਨਹੀਂ ਬਣੀ ਹੈਗੀ। ਤੇ ਇਹ ਤੋਂ ਬਾਅਦ ਆਪਣੇ ਅੱਜ ਇਹਦੇ ਮੰਨ ਲਓ ਵੀ ਟੀਕਾ ਲਾ ਕੇ ਸੁੰਨ ਕਰਕੇ ਕਢਾ ਲਈ ਇਹ। ਤੇ ਉਹ ਤੋਂ ਬਾਅਦ ਪਹਿਲਾਂ ਵੀਰੇ ਆਪਾਂ ਨੇ ਪਲੇਟ ਦਾ ਇੱਕ ਨੰਬਰ ਮੂਹਰੋਂ ਮੂੰਹ ਛੜੀ ਵੱਢੀ ਆ। ਉਹ ਤੋਂ ਬਾਅਦ ਜਦੋਂ ਨਹੀਂ ਦੁੱਧ ਆਇਆ ਤਾਂ ਵਿੱਚ ਆਪਾਂ ਸਲਾਈ ਪਾ ਕੇ ਇੱਕ ਆਪਣਾ ਘਰੇ ਹਥਿਆਰ ਬਣਾਇਆ ਹੋਇਆ ਉਹਦਾ, ਤੇ ਉਹ ਯਾਰ ਆਪਾਂ ਨੂੰ ਸਟੀਲ ਵਾਲਿਆਂ ਤੋਂ ਬਣਦਾ ਹੁੰਦਾ, ਜਿਹੜੇ ਆਪਣੇ ਭਾਂਡੇ ਵਾਲੇ ਹੁੰਦੇ ਨੇ, ਉਹ ਬਣਾ ਕੇ ਦਿੰਦੇ ਨੇ ਵੀਰੇ, ਉਹਨਾਂ ਤੋਂ ਬਣਾਉਣਾ ਪੈਂਦਾ ਤੇ ਉਹ ਵੀ ਹਰੇਕ ਨਹੀਂ ਬਣਾਉਂਦਾ ਹੈਗਾ, ਕੋਈ ਕੋਈ ਬਣਾਉਂਦਾ ਹੈਗਾ। ਉਹ 'ਚੋਂ ਬਣਾ ਕੇ ਵੀਰੇ ਆਪਾਂ ਨੇ ਵਿੱਚ ਇਹਦੇ ਪਾਇਆ ਸੀਗਾ, ਉਹਦੇ ਨਾਲ ਟਿਊਮਰ ਵੱਢਤਾ ਤੇ ਥੋੜ੍ਹਾ ਜਿਹਾ ਮਾਸ ਕੱਟ ਕੇ ਵਿੱਚੋਂ ਆਪਾਂ ਉਹ ਬਾਹਰ ਕੱਢਤਾ। ਉਹ ਤੋਂ ਬਾਅਦ ਵੀਰੇ ਵਿੱਚ ਇਹਦੇ ਆਪਣੇ ਪੈਪ ਪਾ ਕੇ, ਫੀਡਿੰਗ ਪੈਪ ਪਾ ਕੇ ਦੁੱਧ ਪੂਰਾ ਵਧੀਆ ਆ ਗਿਆ ਤੇ ਧਾਰ ਵੀ ਪੂਰੀ ਘੈਂਟ ਵੱਜਣ ਲੱਗ ਗਿਆ ਹੱਥ ਨਾਲ। ਤੇ ਉਸ ਤੋਂ ਬਾਅਦ ਵੀਰੇ ਆਪਣੇ ਇਹਦੇ ਪੱਟੀਆਂ ਕਰਤੀਆਂ, ਕੋਟਨ ਲਾ ਕੇ, ਪੈਪ ਪਾ ਕੇ ਵੀ 2 ਘੰਟੇ ਜੇ ਕੋਈ ਮਾੜਾ ਮੋਟਾ ਕੋਈ ਬਲੱਡ ਜੇ ਹੋਇਆ ਵੀ, ਪਤਾ ਵੀਰੇ ਹੈ ਨਹੀਂ, ਕੋਈ ਐ ਨਹੀਂ ਹੈਗਾ, ਕਈ ਵਾਰੀ ਆ ਵੀ ਜਾਂਦਾ ਹੈਗਾ। ਜੰਮੇ ਨਾ ਕੇ ਮੂਹਰੇ, ਤਾਂ ਜੋ ਚੋਣ ਦੀ ਦਿੱਕਤ ਸ਼ਾਮ ਨੂੰ ਫੇਰ ਆ ਜੇ। ਜਦੋਂ ਆਪਾਂ ਕਈ ਵਾਰੀ ਇਕੱਲੀ ਸਲਾਈ ਮਾਰ ਦਿੰਦੇ ਹਾਂ, ਉਹਦੇ ਨਾਲ ਵੀਰੇ ਦੁਬਾਰਾ ਫੇਰ ਹੈ ਨਾ ਉਹ ਥਣ ਬਲੋਕ ਹੋ ਜਾਂਦਾ ਹੈਗਾ ਕੁਛ ਸਮੇਂ ਮਗਰੋਂ, 2 ਘੰਟੇ ਮਗਰੋਂ ਜਾਂ ਸ਼ਾਮ ਨੂੰ ਜਾਂ ਦੂਜੇ ਦਿਨ। ਸਾਰਿਆਂ ਨਾਲੋਂ ਵਧੀਆ ਇਲਾਜ ਵੀਰੇ ਇਹ 'ਤੇ ਇਹੀ ਹੈ ਤੇ ਆਪਣੇ ਬਹੁਤ ਦਿਨ ਪਹਿਲਾਂ ਕੀਤਾ ਯਾਰ। ਘੱਟ ਤੋਂ ਘੱਟ ਵੀਰੇ ਕੀ ਕਹਿਣਾ ਯਾਰ, ਇੱਕ ਤਾਂ ਥਣ ਨਹੀਂ ਚੱਲਿਆ ਹੋਣਾ ਇਹ ਚੀਜ਼ ਨਾਲ, ਨਹੀਂ ਆਪਣੇ ਸਾਰੇ ਥਣ ਚੱਲੇ ਨੇ ਇਹ ਚੀਜ਼ ਨਾਲ। ਤੇ ਥੋੜ੍ਹਾ ਸ਼ੋਅ ਆਪਾਂ ਘੱਟ ਕਰਦੇ ਹਾਂ ਬਸ। ਅੱਜ ਇਹ ਆਪਾਂ ਨੂੰ ਘੈਂਟ ਲੱਗੀ ਵੀਡੀਓ ਤੇ ਆਪਾਂ ਇਹ ਪਾਤੀ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਕਿਸੇ ਭਰਾ ਦੇ ਥਣ ਦੀ ਧਾਰ ਟਾਈਟ ਆ, ਬਰੀਕ ਪੈਂਦੀ ਆ, ਤਾਂ ਤੁਸੀਂ ਉਹਨੂੰ ਦਵਾਈ ਚਾੜ ਦਿਓ ਹੋਮਿਓਪੈਥੀ ਵੀਰੇ, ਹੀਪਰ ਸਲਫਰ, ਥੂਜਾ, ਸਲੀਸ਼ੀਆ ਤੇ ਕੈਲੀ ਸਲਫਰ। ਇਹ ਚਾਰੇ ਦਵਾਈਆਂ ਲੈ ਕੇ ਵੀਰੇ ਤੁਸੀਂ 5 ml ਸਵੇਰੇ ਤੇ 5 ਦੁਪਹਿਰੇ ਤੇ 5 ਸ਼ਾਮ ਨੂੰ, ਤਿੰਨ ਟਾਈਮ ਪਾ ਦਿਓ, ਤੁਹਾਡੀ ਧਾਰ ਪੋਲੀ ਹੋ ਜੂ ਜੀ। ਸਤਿ ਸ਼੍ਰੀ ਅਕਾਲ ਜੀ।